ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ। ਸੋ ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਦੋ ਸਵਾਲ ਛੇ ਅਤੇ ਸੱਤ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ, ਹੱਲ ਨੂੰ ਆਪਣੇ ਆਪ ਸਵਾਲਾਂ ਨੂੰ ਕਰਨ ਦਾ, ਲਿਖਣ ਦਾ ਅਭਿਆਸ ਆਪਣੇ ਤੌਰ ਤੇ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ ਯੂਟਿਊਬ ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਨਾਲ ਹੀ ਤੁਹਾਨੂੰ ਗਣਿਤ ਵਿੱਚ ਮਿਲਣਗੀਆਂ ਨਾਈਨਥ ਮੈਥ ਨੋਟਸ। ਫਿਰ ਇੱਕ ਹੈਗੀ ਹੈ ਨਵੀਂ ਨੌਵੀਂ ਗਣਿਤ, ਇੱਕ ਹੈਗੀ P S E B ninth math English medium ਵਿੱਚ, ਜੋ ਸੇਮ ਸੀ ਬੀ ਐਸ ਈ ਵਾਲੀ ਕਿਤਾਬ ਹੈਗੀ ਹੈ। ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚਿਓ ਨੇ ਬੜਾ ਇੱਕ ਮਹੱਤਵਪੂਰਨ ਸਵਾਲ ਮੈਂ ਤੁਹਾਡੇ ਲਈ ਬਣਾਇਆ ਹੈ। ਇਹਦੇ ਨਾਲ ਤੁਸੀਂ ਪ੍ਰੈਕਟੀਕਲੀ ਵਿਵਹਾਰਿਕ ਤੌਰ ਤੇ ਗੁਰੂਤਾਕਰਸ਼ਣ ਬਲ ਦੀ ਜਿਹੜੀ ਮਾਤਰਾ ਹੈਗੀ ਹੈ, ਉਹ ਮਤਲਬ ਕਿ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਇੱਕ ਕਲਪਨਾ ਕਰਨੀ, ਤਸੱਵਰ ਕਰਨਾ ਸੌਖਾ ਹੋ ਜਾਏਗਾ, ਠੀਕ ਹੈ। ਸੋ ਮੰਨ ਲਓ ਤੁਹਾਡਾ ਪੁੰਜ ਚਾਲੀ ਕਿੱਲੋ ਹੈ। ਅਸੀਂ ਇੱਕ ਮੈਂ ਜਾਣ ਕੇ ਚਾਲੀ ਤੇ ਪੱਚੀ ਇਸ ਕਰਕੇ ਚੁਣਿਆ ਤਾਂ ਕਿ ਗੁਣਾ ਭਾਗ ਜਿਹੜੀ ਹੈ ਗੁੰਝਲਦਾਰ ਨਾ ਹੋਵੇ, ਸੌਖੀ ਹੋਵੇ। ਸੋ ਇਹਦਾ ਮੇਨ ਮਕਸਦ ਤੁਹਾਨੂੰ ਗੁਰੂਤਾਕਰਸ਼ਣ ਬਲ ਦੀ ਜਿਹੜੀ ਇੱਕ ਉਹਦਾ ਅਹਿਸਾਸ ਕਰਾਉਣਾ ਹੈਗਾ, ਠੀਕ ਹੈ। ਸੋ ਮੰਨ ਲਓ ਤੁਹਾਡਾ ਪੁੰਜ ਚਾਲੀ ਕਿੱਲੋ ਹੈ ਤੇ ਤੁਸੀਂ ਆਪਣੇ ਪੱਚੀ ਕਿੱਲੋ ਪੁੰਜ ਵਾਲੇ ਮਿੱਤਰ ਤੋਂ ਇੱਕ ਮੀਟਰ ਦੀ ਦੂਰੀ ਤੇ ਖੜ੍ਹੇ ਹੋ। ਤੁਹਾਡਾ ਪੁੰਜ ਚਾਲੀ ਕਿੱਲੋ ਹੈ, ਤੁਹਾਡੇ ਮਿੱਤਰ ਦਾ ਪੁੰਜ ਪੱਚੀ ਕਿੱਲੋ ਹੈ ਤੇ ਤੁਹਾਡੇ ਦੋਨਾਂ ਵਿੱਚ ਦੂਰੀ ਹੈਗੀ ਹੈ ਇੱਕ ਮੀਟਰ, ਠੀਕ ਹੈ। ਤੁਹਾਡੇ ਦੋਨਾਂ ਵਿੱਚ ਗੁਰੂਤਾਕਰਸ਼ਣ ਬਲ ਕਿੰਨਾ ਹੋਵੇਗਾ? ਕਿਉਂਕਿ ਜੋ ਗੁਰੂਤਾਕਰਸ਼ਣ ਬਲ ਦਾ ਸਰਵਵਿਆਪੀ ਨਿਯਮ ਹੈ ਉਹ ਇਹ ਕਹਿੰਦਾ ਹੈ ਕਿ ਇਸ ਬ੍ਰਹਿਮੰਡ ਵਿੱਚ ਹਰ ਇੱਕ ਵਸਤੂ ਦੂਜੀ ਹਰ ਇੱਕ ਵਸਤੂ ਨੂੰ ਆਪ ਵਸਤੂ ਨੂੰ ਆਪਣੇ ਵੱਲ ਖਿੱਚਦੀ ਹੈ। ਸੋ ਜੇ ਤੁਸੀਂ ਵੀ ਹੁਣ ਵਸਤੂ ਹੈਗਾ ਤੁਹਾਡਾ ਚਾਲੀ ਕਿੱਲੋ ਪੁੰਜ ਹੈਗਾ, ਤੁਹਾਡੇ ਮਿੱਤਰ ਦਾ ਪੱਚੀ ਕਿੱਲੋ ਪੁੰਜ ਹੈ ਪੁੰਜ ਹੈਗਾ, ਦੂਰੀ ਇੱਕ ਮੀਟਰ ਹੈ ਤੇ ਤੁਹਾਡੇ ਦੋਨਾਂ ਵਿੱਚ ਗੁਰੂਤਾਕਰਸ਼ਣ ਬਲ ਕਿੰਨਾ ਹੋਵੇਗਾ? ਤੇ ਇਸ ਬਲ ਨਾਲ ਤੁਹਾਡੇ ਮਿੱਤਰ ਵਿੱਚ ਉਤਪੰਨ ਹੋਇਆ ਪ੍ਰਵੇਗ ਵੀ ਪਤਾ ਕਰੋ, ਕਿਉਂਕਿ ਬੱਚਿਓ ਜਿੱਥੇ ਬਲ ਹੋਏਗਾ ਉੱਥੇ ਵੇਗ ਵਿੱਚ ਬਦਲਾਅ ਆਏਗਾ, ਹੈ ਨਾ, ਤੇ ਉਹਦੇ ਨਾਲ ਫਿਰ ਕੀ ਹੋਏਗਾ, ਉਹ ਵਸਤੂ ਪ੍ਰਵੇਗਿਤ ਹੋਏਗੀ। ਸੋ ਇਸ ਬਲ ਦੇ ਨਾਲ ਤੁਹਾਡੇ ਮਿੱਤਰ ਵਿੱਚ ਕਿੰਨਾ ਪ੍ਰਵੇਗ ਪੈਦਾ ਹੋਏਗਾ ਇਹ ਵੀ ਪਤਾ ਕਰੋ। ਸੋ ਬੜਾ ਰੋਚਕ ਸਵਾਲ ਹੈ ਬੱਚਿਓ। ਦੇਖੋ, ਮੇਰਾ ਪੁੰਜ ਐਮ, ਵੱਡਾ ਐਮ ਲੈ ਲੈਂਦੇ ਹਾਂ ਚਾਲੀ ਕਿੱਲੋ, ਤੇ ਮੇਰੇ ਮਿੱਤਰ ਦਾ ਪੁੰਜ ਛੋਟਾ ਐਮ ਲੈ ਲੈਂਦੇ ਹਾਂ ਪੱਚੀ ਕਿੱਲੋ। ਮੇਰੇ ਅਤੇ ਮੇਰੇ ਮਿੱਤਰ ਵਿਚਲੀ ਦੂਰੀ ਡੀ ਲੈ ਲੈਂਦੇ ਹਾਂ, ਜੋ ਸੰਕੇਤਕ ਰੂਪ 'ਚ ਅਸੀਂ ਲੈ ਕੇ ਚੱਲਦੇ ਹਾਂ, ਇਹ ਹੋਏਗੀ ਇੱਕ ਮੀਟਰ, ਠੀਕ ਹੈ।
ਹੁਣ ਸਰਵ ਵਿਆਪੀ ਗੁਰੂਤਾਕਰਸ਼ਣ ਨਿਯਮ, ਦੀ ਯੂਨੀਵਰਸਲ ਲਾਅ ਆਫ gravitation ਮੁਤਾਬਕ ਮੇਰੇ ਅਤੇ ਮੇਰੇ ਮਿੱਤਰ ਵਿਚਲਾ ਬਲ ਕਿੰਨਾ ਹੋਏਗਾ? F ਬਰਾਬਰ G M M ਬਟਾ D ਦਾ ਵਰਗ। ਤੇ ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਸੀਗਾ ਬੱਚਿਓ ਕਿ G ਦਾ ਮੁੱਲ ਕਿੰਨਾ ਹੁੰਦਾ? ਛੇ ਪੁਆਇੰਟ ਛੇ ਸੱਤ ਤਿੰਨ ਗੁਣਾ ਦਸ ਦੀ ਘਾਤ ਰਿਣਾਤਮਕ ਗਿਆਰਾਂ, ਠੀਕ ਹੈ। ਤੇ ਗੁਣਾ ਵੱਡਾ M ਚਾਲੀ ਕਿਲੋ, ਛੋਟਾ M ਪੱਚੀ ਕਿਲੋ ਤੇ D ਹੈਗਾ ਇੱਕ, ਤੇ D ਦਾ ਵਰਗ ਹੋ ਗਿਆ ਇੱਕ ਦਾ ਵਰਗ। ਹੁਣ ਇੱਕ ਦਾ ਵਰਗ ਤੇ ਇੱਕ ਹੀ ਹੁੰਦਾ। ਸੋ ਅੰਸ਼ ਜਿਹੜਾ ਬੱਚਿਓ, ਹਰ ਜਿਹੜਾ ਹੈਗਾ ਉਹ ਇੱਕ ਹੈਗਾ। ਸੋ ਇਹਦਾ ਮਤਲਬ ਕਿ ਅਸੀਂ ਇਹਨੂੰ ਛੱਡ ਸਕਦੇ ਹਾਂ ਹੁਣ, ਠੀਕ ਹੈ। ਸੋ ਹੁਣ ਸਾਡੇ ਕੋਲ ਕਿੱਲਾ ਕੀ ਇਕੱਲਾ ਕੀ ਰਹਿ ਗਿਆ? ਛੇ ਪੁਆਇੰਟ ਛੇ ਸੱਤ ਤਿੰਨ ਗੁਣਾ ਦਸ ਦੀ ਘਾਤ ਘਟਾਓ ਗਿਆਰਾਂ ਤੇ ਪੱਚੀ ਚੌਕੇ ਸੌ, ਤੇ ਪੱਚੀ ਗੁਣਾ ਚਾਲੀ ਕਿੰਨਾ ਹੋ ਗਿਆ? ਹਜ਼ਾਰ ਹੋ ਗਿਆ, ਹਜ਼ਾਰ। ਤੇ ਹਜ਼ਾਰ ਨੂੰ ਦਸ ਦੀ ਘਾਤ ਤਿੰਨ ਲਿਖ ਸਕਦੇ ਹਾਂ। ਹੁਣ ਇਹ ਵੀ ਦਸ, ਇਹ ਵੀ ਦਸ ਹੈ। ਸੋ ਜਦੋਂ ਇੱਦਾਂ ਘਾਤ ਵਾਲੇ ਅੰਕ ਗੁਣਾ ਹੋ ਰਹੇ ਹੋਣ ਤੇ ਘਾਤਾਂ ਜੁੜ ਜਾਂਦੀਆਂ ਨੇ। ਸੋ ਇਹ ਹੋ ਗਿਆ ਘਟਾਓ ਗਿਆਰਾਂ ਜਮ੍ਹਾਂ ਤਿੰਨ। ਸੋ ਤਿੰਨ ਚੋਂ ਗਿਆਰਾਂ ਗਿਆ, ਘਟਾਓ ਅੱਠ। ਸੋ ਇਹ ਬੱਚਿਓ ਹੋ ਗਿਆ ਛੇ ਪੁਆਇੰਟ ਛੇ ਸੱਤ ਤਿੰਨ ਗੁਣਾ ਦਸ ਦਾ ਦਸ ਦੀ ਘਾਤ ਘਟਾਓ ਅੱਠ ਨਿਊਟਨ। ਸੋ ਪੱਚੀ ਕਿਲੋ ਪੁੰਜ ਵਿੱਚ ਇਹ ਤੇ ਆ ਗਿਆ, ਇੱਕ ਜਵਾਬ ਆ ਗਿਆ ਵੀ ਇੰਨਾ ਬਲ ਸਾਡੇ ਦੋਨਾਂ ਵਿੱਚ ਹੋਏਗਾ, ਮੇਰੇ ਵਿੱਚ ਤੇ ਮੇਰੇ ਮਿੱਤਰ ਮਿੱਤਰ ਦੇ ਵਿੱਚ, ਠੀਕ ਹੈ। ਹੁਣ ਪੱਚੀ ਕਿਲੋ ਪੁੰਜ ਵਿੱਚ, ਕਿਉਂਕਿ ਮਿੱਤਰ ਦੇ ਵਿੱਚ ਕਿੰਨਾ ਪ੍ਰਵੇਗ ਪੈਦਾ ਹੋਇਆ ਇਹ ਪਤਾ ਲਗਾਉਣਾ ਹੈ। ਸੋ ਪੱਚੀ ਕਿਲੋ ਪੁੰਜ 'ਚ ਇਸ ਬਲ ਦੁਆਰਾ ਉਤਪੰਨ ਹੋਇਆ ਪ੍ਰਵੇਗ A ਬਰਾਬਰ F ਬਟਾ M, ਕਿਉਂਕਿ F ਬਰਾਬਰ M A ਹੁੰਦਾ, ਸੋ A ਬਰਾਬਰ F ਬਟਾ M। ਹੁਣ ਇਹ ਬੱਚਿਓ ਮੈਂ ਫੇਰ ਲਿਖ ਦਿੱਤਾ ਲੜੀ ਜੋੜਨ ਲਈ। ਤੇ F ਕਿੰਨਾ ਪ੍ਰਾਪਤ ਕੀਤਾ? ਛੇ ਪੁਆਇੰਟ ਛੇ ਸੱਤ ਤਿੰਨ ਗੁਣਾ ਦਸ ਦੀ ਘਟਾ ਘਾਤ ਘਟਾਓ ਅੱਠ, ਠੀਕ ਹੈ। ਤੇ ਇੱਥੇ ਮੈਂ ਪਾਤਾ ਪੱਚੀ, ਪੱਚੀ ਨਾਲ ਭਾਗ ਕੀਤਾ, ਪੱਚੀ F M ਹੈਗਾ ਪੱਚੀ। ਸੋ ਬੱਚੇ ਪੱਚੀ ਨੂੰ ਮੈਂ ਕੀ ਲਿਖ ਸਕਦਾ? ਇੱਕ ਬਟਾ ਪੱਚੀ ਨੂੰ ਚਾਰ ਬਟਾ ਪੱਚੀ ਲਿਖ ਸਕਦਾ। ਐਵੇਂ ਤੁਹਾਨੂੰ ਜਾਣ ਕੇ ਇੱਦਾਂ ਕਰਕੇ ਦੱਸ ਰਿਹਾ ਵੀ ਇਹ ਗਣਿਤ ਦੀਆਂ ਟ੍ਰਿਕਸ ਹੈਗੀਆਂ, ਕਿੱਦਾਂ ਕੰਮ ਮੈਂ ਸੌਖਾ ਕਰ ਲਿਆ। ਪੱਚੀ ਨਾਲ ਭਾਗ ਦੇਣ ਦੀ ਬਜਾਏ ਮੇਰੇ ਲਈ ਚਾਰ ਨਾਲ ਗੁਣਾ ਕਰਨਾ ਸੌਖਾ ਹੈ, ਠੀਕ ਹੈ ਨਾ। ਸੋ ਮੈਂ ਪੱਚੀ ਨੂੰ ਇੱਕ ਬਟਾ ਪੱਚੀ ਨੂੰ ਚਾਰ ਬਟਾ ਪੱਚੀ ਲਿਖ ਚਾਰ ਬਟਾ ਸੌ ਲਿਖ ਸਕਦਾ। ਹੁਣ ਇਹ ਜਿਹੜਾ ਸੌ ਹੈ, ਇਹ ਦਸ ਦੀ ਘਾਤ ਦੋ ਹੋ ਕੇ ਇੱਥੇ ਥੱਲੇ ਦੀ ਉੱਪਰ ਜਾਏਗਾ ਤੇ ਘਟਾਓ ਦੋ ਹੋ ਜਾਏਗਾ, ਤੇ ਚਾਰ ਮੈਂ ਇੱਥੇ ਲੈਂਦਾ ਇਹਦੇ ਨਾਲ। ਸੋ ਜਿਹੜੇ ਇਹਨੂੰ ਇਹਨਾਂ ਗੁਣਾ ਕੀਤਾ ਸਤਾਈ ਪੁਆਇੰਟ ਤਿੰਨ ਨੌ ਦੋ ਤੇ ਹੋ ਗਿਆ ਦਸ ਦੀ ਘਾਤ ਘਟਾਓ ਦਸ ਹੋ ਗਿਆ, ਕਿਉਂਕਿ ਘਟਾਓ ਅੱਠ ਘਟਾਓ ਦੋ, ਠੀਕ ਹੈ। ਹੁਣ ਮੈਂ ਇਹ ਦਸ਼ਮਲਵ ਵੀ ਕਿੱਥੇ ਸ਼ਿਫਟ ਕੀਤਾ? ਦੋ ਪੁਆਇੰਟ ਸੱਤ ਤੇ ਲੈ ਗਿਆ, ਤੇ ਫਿਰ ਇੱਧਰੋਂ ਮੈਨੂੰ ਛੋਟਾ ਕਰਨਾ ਪੈ ਜਾਏਗਾ, ਮਤਲਬ ਕਿ ਇਹ ਘਟਾਓ ਦਸ ਦਾ ਵੱਡਾ ਕਰਨਾ ਪੈ ਜਾਏਗਾ, ਘਟਾਓ ਨੌ ਕਰਨਾ ਪੈ ਜਾਏਗਾ, ਠੀਕ ਹੈ ਨਾ। ਹੁਣ ਬੱਚਿਓ ਇਹ ਕੀ ਬਣ ਗਿਆ? ਦੋ ਪੁਆਇੰਟ ਸੱਤ। ਇੱਥੋਂ ਮੈਂ ਇਹਨੂੰ ਇਹਦਾ ਨਿਕਟੀਕਰਨ ਕਰ ਦਿੱਤਾ, ਮੈਂ ਦੋ ਪੁਆਇੰਟ ਸੱਤ ਤੋਂ ਬਾਅਦ ਤਿੰਨ ਹੈਗਾ ਤੇ ਮੈਨੂੰ ਛੱਡ ਦਿੱਤਾ। ਸੋ ਦੋ ਪੁਆਇੰਟ ਸੱਤ ਗੁਣਾ ਦਸ ਦੀ ਘਾਤ ਘਟਾਓ ਨੌ ਮੀਟਰ ਪ੍ਰਤੀ ਸੈਕਿੰਡ ਵਰਗ, ਠੀਕ ਹੈ। ਤੇ ਇਹਨੂੰ ਹੋਰ ਸਮਝਾਉਣ ਲਈ ਮੈਂ ਕੀ ਕੀਤਾ, ਮੈਨੂੰ ਮਿਲੀਮੀਟਰ ਵਿੱਚ ਲਿਖ ਦੇਣਾ, ਮਿਲੀ ਮੀਟਰ ਨਾ ਮਿਲੀਮੀਟਰ 'ਚ ਲਿਖਣ ਦਾ ਬਾਅਦ ਮੈਂ ਕੀ ਕੀਤਾ, ਜਿਹੜਾ ਦਸ ਦੀ ਘਟਾਓ ਨੌ ਜਿਹੜਾ ਹੈਗਾ ਦਸ ਦੀ ਘਟਾਓ ਛੇ ਹੋ ਜਾਏਗਾ।
ਮੈਂ ਜੇ ਮਿਲੀਮੀਟਰ ਕੀਤਾ, ਇਹਨੂੰ ਛੋਟਾ ਕੀਤਾ, ਤੇ ਮੈਨੂੰ ਇਹਨੂੰ ਵੱਡਾ ਕਰਨਾ ਪਏਗਾ। ਸੋ ਦਸ ਦੀ ਘਟਾਓ ਛੇ ਹੋ ਗਿਆ। ਇਹ ਬੱਚੋ ਇਕਾਈਆਂ ਕਿੱਦਾਂ ਬਦਲੀ ਗਈਆਂ, ਇਹਦੇ ਬਾਰੇ ਵੀ ਮੈਂ ਇੱਕ ਵੀਡੀਓ ਵੱਖਰਾ ਤੌਰ ਤੇ ਬਣਾਇਆ ਹੋਇਆ। ਸੋ ਤੁਸੀਂ ਗਣਿਤ ਦੇ ਸਿਧਾਂਤ ਦੀ ਨਾਮ ਦੀ ਪਲੇਲਿਸਟ ਵਿੱਚ ਜਾ ਕੇ ਜ਼ਰੂਰ ਦੇਖੋ। ਬੱਚੇ ਕਈ ਵਾਰ ਵੱਡੀਆਂ ਕਲਾਸਾਂ 'ਚ ਵੀ ਆ ਜਾਂਦੇ ਨੇ, ਪਰ ਇਕਾਈਆਂ ਦੇ ਅਦਲਾ ਬਦਲੀ ਦੇ ਵਿੱਚ ਉਹ ਬੜੀਆਂ ਗਲਤੀਆਂ ਕਰਦੇ ਨੇ ਤੇ ਭੁਲੇਖਾ ਖਾਂਦੇ ਨੇ। ਸੋ ਤੁਸੀਂ ਜ਼ਰੂਰ ਦੇਖਿਓ ਬੜਾ, ਠੀਕ ਹੈ। ਸੋ ਦੋ ਪੁਆਇੰਟ ਸੱਤ ਗੁਣਾ ਦਸ ਦੀ ਘਾਤ ਰਿਣਾਤਮਕ ਛੇ ਮਿਲੀਮੀਟਰ, ਮਤਲਬ ਕਿ ਇਹ ਬੱਚਿਓ ਜੇ ਇਹਨੂੰ ਵੀ ਮੈਂ ਛੱਡ ਦੇਵਾਂ ਤੇ ਇਹ ਦਸ ਦੀ ਘਾਤ ਘਟਾਓ ਛੇ ਦਾ ਮਤਲਬ ਕੀ ਹੈਗਾ? ਦਸ ਲੱਖ, ਠੀਕ ਹੈ ਨਾ। ਦਸ ਮਤਲਬ ਮਿਲੀਮੀਟਰ ਦਾ ਦਸਵਾਂ ਦਸ ਲੱਖਵਾਂ ਹਿੱਸਾ, ਇੱਕ ਮਿਲੀਮੀਟਰ ਦਾ ਦਸ ਲੱਖਵਾਂ ਹਿੱਸਾ, ਇੰਨਾ ਪ੍ਰਵੇਗ ਹੈਗਾ ਇੱਕ ਸਕਿੰਟ ਵਿੱਚ। ਸੋ ਪ੍ਰਵੇਗ ਦੀ ਇਸ ਨਿਗੂਣੀ ਮਾਤਰਾ, ਮਤਲਬ ਕਿ ਇਹ ਨਾ ਹੋਇਆ ਵਰਗੀ ਹੈ, ਪ੍ਰਵੇਗ ਦੀ ਇਸ ਨਿਗੂਣੀ ਮਾਤਰਾ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਗੁਰੂਤਾਕਰਸ਼ਣ ਬਲ ਕਰਕੇ ਅਸੀਂ ਆਮ ਵਸਤੂਆਂ ਨੂੰ ਇੱਕ ਦੂਜੇ ਵੱਲ ਖਿੱਚੇ ਜਾਂਦੇ ਕਿਉਂ ਨਹੀਂ ਦੇਖਦੇ, ਕਿਉਂਕਿ ਬੱਚਿਓ ਵਸਤੂਆਂ ਦਾ ਪੁੰਜ ਇੰਨਾ ਛੋਟਾ ਹੈ ਤੇ ਉਤਪੰਨ ਹੋਇਆ ਪ੍ਰਵੇਗ ਬਹੁਤ ਛੋਟਾ ਹੈ। ਪਹਿਲੇ ਵੀਡੀਓ 'ਚ ਵੀ ਮੈਂ ਦੱਸਿਆ ਸੀਗਾ ਵੀ ਸੇਬ ਧਰਤੀ ਵੱਲ ਖਿੱਚਿਆ ਜਾਪਦਾ, ਪਰ ਧਰਤੀ ਸੇਬ ਵੱਲ ਜਾਂਦੀ ਨਹੀਂ ਜਾਪਦੀ, ਕਿਉਂਕਿ ਧਰਤੀ ਦਾ ਪੁੰਜ ਸੇਬ ਦੇ ਮੁਕਾਬਲੇ ਬੇਇੰਤਹਾ ਬੇਹਿਸਾਬਾ ਹੈਗਾ, ਠੀਕ ਹੈ। ਹੁਣ ਇਹਦੇ ਨਾਲ ਜੁੜਦਾ ਇੱਕ ਹੋਰ ਸਵਾਲ ਕਰੀਏ। ਜੇ ਗੁਰੂਤਾਕਰਸ਼ਣ ਬਲ ਇੰਨਾ ਕਮਜ਼ੋਰ ਬਲ ਹੈ ਤਾਂ ਸਰਵ ਵਿਆਪੀ ਗੁਰੂਤਾਕਰਸ਼ਣ ਬਲ ਦੇ ਨਿਯਮ ਦੀ ਮਹੱਤਤਾ ਕੀ ਹੈ? ਭਾਈ ਜੇ ਇਹ ਨਿਗੂਣਾ ਹੈ, ਇਹ ਨਾ ਹੋਇਆ ਵਰਗਾ ਹੈ, ਤੇ ਫਿਰ ਇਹਦੀ ਮਹੱਤਤਾ ਕੀ ਹੋਈ? ਲਓ ਜੀ ਦੇਖੀਏ, ਭਾਵੇਂ ਗੁਰੂਤਾਕਰਸ਼ਣ ਬਲ ਕਮਜ਼ੋਰ ਹੈ, ਇਸ ਰਾਹੀਂ ਹੇਠ ਲਿਖੇ ਵਰਤਾਰਿਆਂ ਨੂੰ ਸੌਖਿਆਂ ਸਮਝਿਆ ਜਾ ਸਕਦਾ ਹੈ। ਕੁਦਰਤ ਦੇ ਵਿੱਚ ਕੁਝ ਵਰਤਾਰੇ ਨੇ ਬੱਚਿਓ, ਜੋ ਇਸ ਨਿਯਮ ਦੇ ਰਾਹੀਂ ਬੜੀ ਛੇਤੀ ਉਹਨਾਂ ਦੀ ਸੌਖੇ ਹੀ ਵਿਆਖਿਆ ਕੀਤੀ ਜਾ ਸਕਦੀ ਹੈ, ਉਹਨੂੰ ਸਮਝਿਆ ਸਮਝਾਇਆ ਜਾ ਸਕਦਾ ਹੈ। ਉਹ ਚਾਰ ਵਰਤਾਰੇ ਨੇ ਕਿਹੜੇ? ਵਸਤੂਆਂ ਦਾ ਧਰਤੀ ਦੇ ਤਲ ਨਾਲ ਬੱਝੇ ਰਹਿਣਾ। ਧਰਤੀ ਘੁੰਮਦੀ ਵੀ ਪਈ ਹੈ ਤੇ ਅਸੀਂ ਉੱਡ ਕੇ ਪਰੇ ਨਹੀਂ ਜਾਂਦੇ, ਧਰਤੀ ਨਾਲ ਬੱਝੇ ਰਹਿੰਦੇ ਹਾਂ। ਭਾਵ ਧਰਤੀ ਗੁਰੂਤਾ ਆਕਰਸ਼ਣ ਖਿੱਚ ਕਰਕੇ ਸਾਨੂੰ ਆਪਣੇ ਵੱਲ ਖਿੱਚ ਕੇ ਰੱਖਦੀ ਹੈ। ਅਤੇ ਉੱਪਰ ਸੁੱਟਿਆਂ ਉਹਨਾਂ ਦਾ ਧਰਤੀ ਵੱਲ ਡਿੱਗਣਾ, ਜਦੋਂ ਅਸੀਂ ਉੱਪਰ ਨੂੰ ਸੁੱਟਦੇ ਹਾਂ ਤੇ ਉਹ ਵਸਤੂ ਉੱਪਰ ਹੀ ਨਹੀਂ ਚਲ ਜਾਂਦੀ, ਇੱਕ ਖਾਸ ਹੱਦ ਤੱਕ ਪਹੁੰਚ ਕੇ, ਖਾਸ ਉਚਾਈ ਤੱਕ ਪਹੁੰਚ ਕੇ ਉੱਥੇ ਰੁਕ ਕੇ ਫਿਰ ਉਹ ਥੱਲੇ ਡਿੱਗ ਪੈਂਦੀ ਹੈ। ਉਹ ਉਹ ਗੱਲ ਕਿੱਦਾਂ ਸਮਝ ਆਏਗੀ? ਉਹ ਗੁਰੂਤਾਕਰਸ਼ਣ ਬਲ ਦੇ ਰਾਹੀਂ ਸਮਝ ਆਉਂਦੀ ਹੈ। ਫਿਰ ਚੰਨ ਦਾ ਧਰਤੀ ਦੇ ਦੁਆਲੇ ਚੱਕਰ ਲਾਉਣਾ, ਇਹ ਵੀ ਬੱਚਿਓ ਇਸੀ ਕਰਕੇ ਵੇ, ਅਗਲੇ ਵੀਡੀਓ ਵਿੱਚ ਅਸੀਂ ਸਮਝਾਂਗੇ, ਠੀਕ ਹੈ। ਸਾਰੇ ਗ੍ਰਹਿਾਂ ਦਾ ਸੂਰਜ ਦੇ ਦੁਆਲੇ ਚੱਕਰ ਲਾਉਣਾ, ਸੂਰਜ ਦੇ ਦੁਆਲੇ ਧਰਤੀ, ਵੀਨਸ, ਮਾਰਸ, ਮੰਗਲ ਗ੍ਰਹਿ, ਬੁੱਧ ਗ੍ਰਹਿ, ਠੀਕ ਹੈ, ਬ੍ਰਹਿਸਪਤ ਗ੍ਰਹਿ, ਸ਼ੁੱਕਰ ਗ੍ਰਹਿ, ਸ਼ਨੀ ਗ੍ਰਹਿ, ਇਹ ਸਾਰੇ ਬੱਚਿਓ ਕੀ ਕਰਦੇ ਨੇ? ਚੱਕਰ ਲਾਉਂਦੇ ਨੇ। ਇਹ ਸਾਰਿਆਂ ਦਾ ਵੀ ਪਿੱਛੇ ਜਿਹੜੀ ਵਿਆਖਿਆ ਹੈ, ਕਾਰਨ ਹੈਗਾ, ਉਹ ਸੂਰਜ ਉਹਨਾਂ ਨੂੰ ਸਾਰੇ ਗ੍ਰਹਿਾਂ ਨੂੰ ਆਪਣੇ ਵੱਲ ਆਪਣੇ ਪੁੰਜ ਕਰਕੇ, ਆਪਣੇ ਬੜੇ ਜ਼ਬਰਦਸਤ ਗੁਰੂਤਾਕਰਸ਼ਣ ਬਲ ਕਰਕੇ ਖਿੱਚਦਾ ਹੈ।
ਫਿਰ ਚੰਨ ਅਤੇ ਸੂਰਜ ਕਰਕੇ ਸਮੁੰਦਰਾਂ 'ਚ ਵਰਤਦਾ ਜਵਾਰ ਭਾਟਾ। ਸੂਰਜ ਵਿੱਚ ਆਪਣਾ ਸਮੁੰਦਰਾਂ ਵਿੱਚ ਕੀ ਹੁੰਦਾ ਬੱਚੇ? ਮੈਂ ਤੇ ਮਰਚੈਂਟ ਨੇਵੀ ਵਿੱਚ ਕੰਮ ਕੀਤਾ ਇੰਨੇ ਸਾਲ, ਤੇ ਅਸੀਂ ਦੇਖਦੇ ਹਾਂ ਕਿ ਨਦੀਆਂ 'ਚ, ਸਮੁੰਦਰ ਦੇ ਬੰਦਰਗਾਹਾਂ ਦੇ ਵਿੱਚ ਕੀ ਹੁੰਦਾ ਹੈ, ਪਾਣੀ ਦਾ ਤਲ ਉੱਪਰ ਆ ਜਾਂਦਾ, ਫਿਰ ਥੱਲੇ ਚਲਾ ਜਾਂਦਾ। ਕਈ ਜਗ੍ਹਾ ਇਹ ਦਿਨ 'ਚ ਦੋ ਵਾਰ ਹੁੰਦਾ ਅਤੇ ਕਈ ਦਿਨ ਕਈ ਵਾਰ ਇਹ ਦਿਨ 'ਚ ਇੱਕ ਵਾਰ ਹੁੰਦਾ। ਇੱਕ ਇੱਕ ਨੂੰ ਅਸੀਂ ਇੱਕ ਨੂੰ ਕਹਿੰਦੇ ਡਾਇਰਨਲ। ਡਾਇਰਨਲ ਮਾਨੇ ਦਿਨ 'ਚ ਇੱਕ ਵਾਰ ਹੋਣ ਵਾਲਾ ਵਰਤਾਰਾ, ਠੀਕ ਹੈ। ਇੱਕ ਵਾਰ ਉੱਪਰ ਗਿਆ, ਇੱਕ ਵਾਰ ਥੱਲੇ ਗਿਆ। ਇੱਕ ਹੁੰਦਾ ਸੈਮੀ ਡਾਇਰਨਲ, ਭਾਵ ਦਿਨ ਵਿੱਚ ਦੋ ਵਾਰ ਹੋਣ ਵਾਲਾ ਵਰਤਾਰਾ। ਸੋ ਇੱਕ ਹੁੰਦਾ ਬੱਚਿਓ ਮਤਲਬ ਕਿ ਦੋ ਵਾਰ ਉੱਪਰ ਗਿਆ ਪਾਣੀ ਤੇ ਦੋ ਵਾਰ ਥੱਲੇ ਗਿਆ। ਤੇ ਬੱਚਿਓ ਇਹ ਵੀ ਦੇਖਣ ਵਿੱਚ ਆਇਆ, ਜਦੋਂ ਪੂਰਨਮਾਸ਼ੀ ਤੇ ਮੱਸਿਆ ਹੁੰਦੀ ਹੈ ਤਦੋਂ ਇਹ ਬਹੁਤ ਉੱਪਰ ਜਾਂਦਾ ਤੇ ਬਹੁਤ ਥੱਲੇ ਜਾਂਦਾ, ਅਸੀਂ ਉਹਨੂੰ ਕਹਿੰਦੇ ਸਪਰਿੰਗ ਟਾਈਡਸ। ਤੇ ਜਦੋਂ ਚੰਦ ਅੱਧਾ ਹੋਇਆ ਹੁੰਦਾ, ਅੱਧੀ ਰੋਟੀ ਵਾਂਗੂ ਬਣਿਆ ਹੁੰਦਾ, ਮਤਲਬ ਮੱਸਿਆ ਤੇ ਪੂਰਨਮਾਸ਼ੀ ਦੇ ਵਿਚਕਾਰਲਾ ਜੋ ਦਿਨ ਹੁੰਦਾ, ਉਹਨਾਂ ਦਿਨਾਂ ਵਿੱਚ ਬੱਚਿਓ ਉਹ ਪਾਣੀ ਦਾ ਤਲ ਉੱਪਰ ਥੱਲੇ ਬਹੁਤ ਜ਼ਿਆਦਾ ਨਹੀਂ ਜਾਂਦਾ। ਸੋ ਇਹ ਸਾਰੀਆਂ ਗੱਲਾਂ ਤੁਹਾਡੇ ਸਿਲੇਬਸ 'ਤੇ ਨਹੀਂ ਹੈਗੀਆਂ, ਪਰ ਮੈਂ ਤੁਹਾਡੀ ਰੁਚੀ ਵਧਾਉਣ ਲਈ ਜੋ ਮੈਂ ਆਪਣੇ ਮਰਚੈਂਟ ਨੇਵੀ ਦੇ ਕਾਲ 'ਚ ਗੱਲਾਂ ਸਿੱਖੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ ਹੈ ਕਿ ਇਹ ਭਾਵੇਂ ਬੜਾ ਕਮਜ਼ੋਰ ਬਲ ਹੈਗਾ, ਪਰ ਇਹ ਜਿਹੜੇ ਵਰਤਾਰੇ ਕੁਦਰਤ ਦੇ ਵਰਤ ਰਹੇ ਨੇ ਸਾਡੇ ਮਤਲਬ ਕਿ ਇਸ ਕੁਦਰਤ ਦੇ ਵਿੱਚ, ਉਹਦੇ ਵਿੱਚ ਇਹਨਾਂ ਨੂੰ ਸਮਝਣ ਲਈ ਇਹ ਜਿਹੜਾ ਗੁਰੂਤਾਕਰਸ਼ਣ ਬਲ ਜਿਹੜਾ ਹੈ ਉਹ ਬਹੁਤ ਜ਼ਿਆਦਾ ਸਹਾਇਤਾ ਕਰਦਾ ਹੈ, ਸਮਝਣ ਸਮਝਾਉਣ ਵਿੱਚ ਇਹ ਬੜੀ ਵਧੀਆ ਵਿਆਖਿਆ ਕਰਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀ, ਦੋ ਹੋਰ ਸਵਾਲ ਇਸੀ ਤੁਹਾਡੇ ਅਧਿਆਇ ਨਾਲ ਜੁੜੇ ਹੋਏ। ਸੋ ਤੁਸੀਂ ਇਸੀ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।